ਕਿ ਮੰਗਣਾ ਤਾਂ ਸਰਬੱਤ ਦਾ ਭਲਾ ਮੰਗੋ, ਤੇ ਜੇ ਕਰਨੀ ਆ ਤਾਂ ਸੱਚੇ ਦਿਲੋਂ ਸੇਵਾ ਕਰੋ, ਕਿਉਂਕਿ ਜਿਹੜੀ ਸੇਵਾ ਆ ਉਹ ਇੱਕ ਸੱਚਾ ਤੇ ਸੁੰਦਰ ਰਸਤਾ ਹੈ ਰੱਬ ਦੇ ਦਿਲ ਤੱਕ ਪਹੁੰਚਣ ਦਾ।
ਸਾਡੇ ਆਪਣੇ ਕੁਮਾਰ ਭਾਜੀ, ਇਹਨਾਂ ਨੇ ਵੀ ਹੁਣ ਗੱਡੀ ਨਵੀਂ ਲਈ ਆ। ਇਹ ਕਹਿੰਦੇ ਪਹਿਲਾਂ ਗੱਡੀ ਸਿੱਧੀ ਮੇਲੇ ਤੇ ਹੀ ਲਾਣੀ ਹੈ। 10 ਦਿਨ ਪਹਿਲਾਂ ਗੱਡੀ ਲੈ ਕੇ ਆਂਦੀ ਆ ਸਿੱਧੀ, ਜੋ ਵੀ ਗੇੜੇ ਗੁੜੇ ਕੋਈ ਨਹੀਂ ਲਾਇਆ।
ਵੈਸੇ ਟੈਕਸੀ ਦਾ ਕੰਮ ਕਰਦੇ ਆ?
ਟੈਕਸੀ ਦਾ ਕੰਮ ਕਰਦੇ।
ਮੈਂ ਜਿਵੇਂ ਪਹਿਲਾਂ ਦੱਸ ਕੇ ਹਟਿਆ ਕਿ ਟੈਕਸੀ ਦਾ ਕੰਮ ਕਰਦੇ, ਕਹਿੰਦੇ ਗੇੜੇ ਤੇ ਗੱਡੀ ਨਹੀਂ ਲਾਉਣੀ, ਪਹਿਲਾਂ ਸੇਵਾ ਚ ਲਾਓ।
ਸੇਵਾ ਤੇ ਲਾਣੀ ਗੱਡੀ ਪਹਿਲਾਂ। ਸਿੱਧੀ ਗੱਡੀ ਜਿਹੜੀ ਆਈ ਆ ਸੇਵਾ ਤੇ ਲੱਗੀ ਹੈ ਜੀ। ਫੇਰ ਬਾਕੀ ਕਾਰਜ ਬਾਅਦ ਚ ਕਰਾਂਗੇ ਸੇਵਾ ਤੋਂ ਬਾਅਦ।
ਆਪਣੀ ਪੰਜਾਬੀ ਭਾਸ਼ਾ 'ਚ ਕਹਿੰਦੇ ਕਿ ਗੱਡੀ ਦੇ ਵੀ ਭਾਗ ਚੰਗੇ ਆ।
ਹਾਂਜੀ, ਗੱਡੀ ਤੇ ਬਿਲਕੁਲ ਜੀ। ਇੱਕ ਵਾਰ ਗੱਡੀ ਤੇ ਹੁਣ ਇੱਥੋਂ ਸੇਵਾ ਤੇ ਲੱਗ ਗਈ ਹੈ ਜੀ, ਹੁਣ ਇਹ ਰੁਕਣੀ ਹੈ ਗੱਡੀ, ਚੱਲੀ ਜਾਣੀ ਰਾਜਾ ਸਾਹਿਬ ਦੀ ਕਿਰਪਾ ਨਾਲ।
ਆ ਲਾਈਨ ਪੜ੍ਹੀ ਔਰ ਦਿਲ ਖੁਸ਼ ਹੋ ਗਿਆ, ਰਾਜਾ ਸਾਹਿਬ ਦੇ ਪਿਆਰੇ ਆ।
ਹੁਣ ਸਵੇਰੇ 4 ਵਜੇ ਬੀਬੀਆਂ ਉੱਠੂਗੀਆਂ, ਨਾਸ਼ਤਾ ਦਹੀਂ ਪਰੌਂਠਾ।
ਬੀਬੀਆਂ ਤਿਆਰ ਕਰਦੀਆਂ?
ਬੀਬੀਆਂ ਸਵੇਰੇ ਨਾਸ਼ਤਾ ਤਿਆਰ ਕਰਦੀਆਂ 4 ਵਜੇ, ਦਹੀਂ ਪਰੌਂਠਾ ਬੀਬੀਆਂ ਨੇ।
ਧੰਨ ਧੰਨ ਹੋਈਓ।
ਬਰਕਤਾਂ ਪੈਣਾ।
ਹਾਂਜੀ, ਇਹ ਬਰਕਤਾਂ ਪਾਵੇ, ਧੰਨਵਾਦ ਕਰਾਂਗੇ ਉਹਨਾਂ ਨੇ ਜਿਹੜੇ ਸੰਗਤ ਲਿਜਾਂਦੇ ਆ, ਜਿਹੜੇ ਲੈ ਕੇ ਆਉਂਦੇ ਆ ਮੁੜ।
ਉਹ ਕਹਿੰਦੇ ਬੀਬੀਆਂ ਤੁਹਾਨੂੰ ਸਵੇਰੇ 4 ਵਜੇ ਉੱਠ ਕੇ ਲੱਗ ਜਾਂਦੀਆਂ।
ਹਾਂ, 4 ਵਜੇ, 1 ਵਜੇ ਬੁੱਢੀਆਂ ਬੀਬੀਆਂ ਇੱਥੇ ਹੁੰਦੀਆਂ ਸੀ।
ਬੁੜੀਆਂ ਨਾ ਕਹੋ, ਬੀਬੀਆਂ ਕਹੋ।
ਬੀਬੀਆਂ।
ਤਾਂ ਮੱਲੋ ਮੱਲੀਏ, ਰਾਜਾ ਰਾਜਾ ਕਹਿ ਕੇ ਰੂਹ ਨੂੰ ਮਿਲਦੀ ਤਸੱਲੀ ਏ, ਰਾਜਾ ਜੀ ਰਾਜਾ ਜੀ ਕਹਿ ਕੇ ਮਿਲਦੀ ਤਸੱਲੀ। ਠੀਕ ਹੈ, ਬਹੁਤ ਸ਼ੁਕਰੀਆ।
ਰਾਜਾ ਬਲੀ।